ਦੋਸਤੋ, ਜੋ ਆਪਾਂ ਨੇ ਲੜੀ ਸ਼ੁਰੂ ਕਰੀ ਸੀ, ਆਤਮਾ, ਪਰਮਾਤਮਾ ਅਤੇ ਸਰੀਰ ਬਾਰੇ ਜਾਣਿਆ, ਅੱਜ ਆਪਾਂ ਉਸੇ ਲੜੀ ਨੂੰ ਹੋਰ ਅੱਗੇ ਵਧਾਉਂਦੇ ਹਾਂ, ਉਥੋਂ ਹੀ ਹੋਰ ਅੱਗੇ ਗੱਲ ਤੋਰਦੇ ਹਾਂ। ਜੋ ਨਵੇਂ ਦੋਸਤ ਚੈਨਲ 'ਤੇ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨ, ਲਾਇਕ ਕਰਨ, ਬੈਲ ਆਈਕਨ ਜ਼ਰੂਰ ਦਬਾਉਣ। ਹਰ ਕੋਈ ਕੋਈ ਨਾ ਕੋਈ ਕੰਮ ਕਰਦਾ ਦੋਸਤੋ, ਆਪਣਾ ਰੋਜ਼ੀ ਰੋਟੀ ਕਮਾਉਣ ਵਾਸਤੇ। ਉਸੇ ਤਰ੍ਹਾਂ ਆਪਾਂ ਹੌਸਲਾ ਬੁਲੰਦ ਰੱਖਣ ਲਈ ਆਪਾਂ ਕੀ ਕਰਦੇ ਹਾਂ? ਆਪਾਂ ਉਸ ਦੇ ਲਈ ਬਹੁਤ ਘੱਟ ਯਤਨ ਕਰਦੇ ਹਾਂ। ਉਹ ਜੋ ਪਰਮਾਤਮਾ ਦੇ ਆਸਰੇ ਚੱਲਿਆ ਆ ਰਿਹਾ, ਕੁਦਰਤੀ ਤੌਰ 'ਤੇ ਚੱਲਿਆ ਆ ਰਿਹਾ, ਬਸ ਉਸੇ 'ਤੇ ਹੀ ਆਪਾਂ ਸੀਮਤ ਹਾਂ। ਜੇ ਆਪਾਂ ਥੋੜ੍ਹਾ ਜਿਹਾ ਵੀ ਧਿਆਨ ਇੱਧਰ ਦੇ ਲਈਏ ਤਾਂ ਆਪਣੀ ਬਹੁਤ ਹੱਦ ਤੱਕ ਜਿਹੜੀਆਂ ਆਪਣੀਆਂ ਟੈਨਸ਼ਨਾਂ ਨੇ, ਜਿਹੜੇ ਆਪਣੇ ਚਿੰਤਾਵਾਂ ਨੇ, ਉਹ ਦੂਰ ਹੋ ਜਾਣਗੀਆਂ। ਪਰਮਾਤਮਾ ਦਾ ਜਿਹੜਾ ਸਹਾਰਾ ਉਹ ਆਪਾਂ ਤੱਕਣਾ ਸ਼ੁਰੂ ਕਰ ਦੇਵਾਂਗੇ ਅਤੇ ਆਪਣੀ ਜਿਹੜੀ ਮਾਨਸਿਕ ਸ਼ਕਤੀ ਆ ਉਹ ਵੱਧ ਜਾਵੇਗੀ। ਜੋ ਆਪਾਂ ਪਹਿਲਾਂ ਗੱਲਾਂ ਕਰੀਆਂ ਉਸੇ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਨੇ ਕਿਵੇਂ ਕਰਨਾ ਹੈ, ਆਪਾਂ ਆਪਣੇ ਅੰਦਰ ਹੀ ਪਰਮਾਤਮਾ ਨੂੰ ਯਾਦ ਕਰਨਾ ਹੈ ਅਤੇ ਆਪਾਂ ਬੈਠਣਾ ਜਾਂ ਪੈਣਾ, ਲੰਬਾ ਸਾਹ ਲੈਣਾ, ਸਰੀਰ ਢਿੱਲਾ ਛੱਡਣਾ ਅਤੇ ਹਲਕੇ ਜਿਹੇ ਕਹਿਣਾ ਵਾਹਿਗੁਰੂ, ਜਾਣੀ ਕਿ ਇੱਕ ਆਰਾਮਦਾਇਕ ਸਥਿਤੀ ਦੇ ਵਿੱਚ ਆਪਾਂ ਨੇ ਆਉਣਾ। ਵਿਚਾਰਾਂ ਤੋਂ ਰਹਿਤ ਹੋਣ ਦੀ ਕੋਸ਼ਿਸ਼ ਕਰਨੀ ਹੈ ਕਿ ਆਪਾਂ ਜੋ ਵਾਹਿਗੁਰੂ ਕਹਿ ਰਹੇ ਹਾਂ ਆਪਾਂ ਨੂੰ ਉਹ ਹੀ ਸੁਣਾਈ ਦੇਵੇ। ਇੱਥੋਂ ਹੀ ਆਪਣੀ ਗੱਲ ਅੱਗੇ ਚੱਲਣੀ ਹੈ ਅਤੇ ਆਪਾਂ ਇੱਥੋਂ ਪਰਮਾਤਮਾ ਨਾਲ ਗੱਲ ਕਰਨੀ ਸ਼ੁਰੂ ਕਰਨੀ ਹੈ ਕਿ ਆਪਾਂ ਨੂੰ ਜਿਹੜੀ ਤਾਕਤ ਹੈ, ਮਾਨਸਿਕਤਾ ਤਾਕਤ ਹੈ, ਉਹ ਆਪਣੀ ਵੱਧ ਸਕੇ।
ਜੇ ਆਪਾਂ ਦਿਨ ਵਿੱਚ ਇੱਕ ਦੋ ਵਾਰ ਵੀ ਕਰਦੇ ਹਾਂ, ਵਾਹਿਗੁਰੂ ਨੂੰ ਯਾਦ ਕਰਦੇ ਹਾਂ, ਤਾਂ ਹੀ ਤਾਂ ਆਪਾਂ ਨੂੰ ਇੱਕ ਹੌਸਲਾ ਜਿਹਾ ਮਿਲੂਗਾ। ਆਪਾਂ ਆਪਣੇ ਕੰਮ ਧੰਦਿਆਂ ਨੂੰ ਹੋਰ ਹੌਸਲੇ ਦੇ ਨਾਲ ਕਰਾਂਗੇ। ਅਤੇ ਕੰਮਾਂ ਨਾਲ ਹੀ ਸਾਡੀ ਜ਼ਿੰਦਗੀ ਦਾ ਜਿਹੜਾ ਗੁਜ਼ਰ ਬਸਰ ਹੋਣਾ, ਉਸੇ ਤੋਂ ਹੀ ਸਾਨੂੰ ਇਨਕਮ ਆਉਣੀ ਹੈ, ਉਹਦੇ ਉੱਤੇ ਅਸੀਂ ਅਤੇ ਸਾਡਾ ਪਰਿਵਾਰ ਟਿਕੇ ਹੋਏ ਹਾਂ। ਪਰਮਾਤਮਾ ਨੇ ਇਹ ਦੁਨੀਆ ਰਚੀ ਹੈ, ਇਸ ਦੇ ਵਿੱਚ ਆਪਾਂ ਨੇ ਹੁਣ ਜ਼ਿਆਦਾਤਰ ਆਪਾਂ ਕੀ ਕਰਦੇ ਹਾਂ, ਆਪਾਂ ਸਟ੍ਰੈੱਸ ਬਹੁਤ ਲੈ ਜਾਂਦੇ ਹਾਂ ਪਰਮਾਤਮਾ ਦੇ ਨਾਮ ਲੈਣ ਲੱਗਿਆਂ ਵੀ। ਬਸ ਇਹ ਹੁੰਦਾ ਕਿ ਧੱਕੇ ਨਾਲ ਹੀ ਆਪਾਂ ਆਪਣੇ ਜਿਹੜੇ ਵਿਚਾਰ ਹੈ ਮਨ ਦੇ ਆਉਂਦੇ ਉਹਨੂੰ ਬੰਦ ਕਰਨ 'ਤੇ ਯਤਨ ਕਰਦੇ ਹਾਂ, ਜੋ ਕਿ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੀ ਪ੍ਰਕਿਰਿਆ ਚੱਲਦੀ ਹੈ ਕੁਦਰਤੀ ਪ੍ਰਕਿਰਿਆ, ਉਸ ਦੇ ਹਿਸਾਬ ਨਾਲ ਹੀ ਸਾਰਾ ਕੁਛ ਚੱਲਣਾ ਹੈ, ਆਪਣਾ ਚਲਾਇਆ ਕੁਛ ਨਹੀਂ ਚੱਲਣਾ। ਦੇਖੋ, ਇੱਕ ਬੀਜ ਹੈ, ਉਹ ਪੁੰਗਰਦਾ ਹੈ, ਫਿਰ ਉਹ ਦਿਨਾਂ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਪੱਤਾ ਪੱਤਾ ਕੱਢਦਾ ਹੈ ਅਤੇ ਵੱਡਾ ਹੁੰਦਾ ਹੈ, ਫਿਰ ਕਿਤੇ ਜਾ ਕੇ ਉਸਨੂੰ ਫਲ ਲੱਗਦੇ ਨੇ। ਇਹ ਇੱਕ ਕੁਦਰਤੀ ਨਾਲ ਜਿਹੜੀ ਪ੍ਰਕਿਰਿਆ ਨਾਲ ਆਪਣਾ ਜੀਵਨ ਵੀ ਇੱਕ ਉਹ ਬੀਜ ਦੀ ਤਰ੍ਹਾਂ ਕੁਦਰਤੀ ਜਿਹੜੀ ਪ੍ਰਕਿਰਿਆ ਉਹਦੇ ਨਾਲ ਜੁੜਿਆ ਹੋਇਆ ਹੈ, ਉਸੇ ਤਰ੍ਹਾਂ ਹੀ ਆਪਣਾ ਜੀਵਨ ਚੱਲਣਾ ਹੈ ਅਤੇ ਇੱਥੇ ਉਹ ਲਾਗੂ ਹੁੰਦੀ ਹੈ। ਇਸ ਲਈ ਅਸੀਂ ਧੱਕਾ ਨਹੀਂ ਕਰਨਾ, ਧੱਕੇ ਨਾਲ ਅਸੀਂ ਜ਼ਿਆਦਾ ਦਿਮਾਗ 'ਤੇ ਸਰੀਰ 'ਤੇ ਬੋਝ ਨਹੀਂ ਪਾਉਣਾ। ਇਸ 'ਤੇ ਅਸੀਂ ਜਿੰਨਾ ਚਿਰ ਅਸੀਂ ਆਰਾਮ ਨਾਲ ਬੈਠਾਂਗੇ, ਚਾਅ ਦੇ ਨਾਲ ਪਰਮੇਸ਼ਰ ਨੂੰ ਯਾਦ ਕਰਾਂਗੇ, ਓਨਾ ਹੀ ਕਾਫੀ ਹੈ। ਇਹ ਟਾਈਮ ਬੀਜ ਦੀ ਤਰ੍ਹਾਂ ਹੌਲੀ ਹੌਲੀ ਅੱਗੇ ਵਧੇਗਾ। ਜੋ ਆਪਣੇ ਜ਼ਿੰਦਗੀ ਦੇ ਵਿੱਚ ਇੱਕ ਖਾਲੀਪਣ ਜਾਂ ਕਦੇ ਕਦੇ ਮਹਿਸੂਸ ਹੁੰਦਾ ਹੈ ਅਤੇ ਜਾਂ ਟੈਨਸ਼ਨ ਆਉਂਦੀ ਹੈ, ਚਿੰਤਾ ਹੁੰਦੀ ਹੈ, ਉਸ ਦੇ ਥਰੂ ਉਸ ਤੋਂ ਬਾਅਦ ਘਰਾਂ ਦੇ ਵਿੱਚ ਕਲੇਸ਼ ਵੀ ਹੁੰਦੇ ਆ। ਜਦੋਂ ਆਪਾਂ ਇਸ ਤਰ੍ਹਾਂ ਬੈਠਣ ਲੱਗ ਜਾਈਏ, ਮਾਨਸਿਕ ਸਥਿਤੀ ਤਕੜੀ ਹੋ ਜਾਂਦੀ ਹੈ ਅਤੇ ਆਪਾਂ ਆਪਣੇ ਬਹੁਤ ਜਿਹੜੇ ਜ਼ਿੰਦਗੀ ਤਰੱਕੀ 'ਤੇ ਰਾਹ 'ਤੇ ਭਾਵ ਵੀ ਤੁਰ ਪੈਂਦੀ ਹੈ।
ਅਤੇ ਇਸੇ ਤਰ੍ਹਾਂ ਆਪਾਂ ਬਸ ਇਸ ਨੂੰ ਆਪਾਂ ਵਾਰ-ਵਾਰ ਰਿਪੀਟ ਧੱਕੇ ਨਾਲ ਨਹੀਂ ਕਰਨਾ। ਜਿੰਨਾ ਚਿਰ ਆਪਣਾ ਮਨ ਸ਼ੌਂਕ ਨਾਲ, ਚਾਅ ਨਾਲ ਇਸ ਪ੍ਰਕਿਰਿਆ ਨੂੰ ਕਰਦਾ ਹੈ, ਓਨਾ ਚਿਰ ਹੀ ਕਾਫੀ ਹੈ। ਹੌਲੀ ਹੌਲੀ ਟਾਈਮ ਇਹ ਵੱਧਦਾ ਹੈ। ਅਤੇ ਆਪਾਂ ਧਿਆਨ ਉੱਤੇ ਵੀ ਜ਼ੋਰ ਨਹੀਂ ਪਾਉਣਾ ਕਿ ਆਪਾਂ ਆਪਣੇ ਵਿਚਾਰ ਬੰਦ ਕਰ ਲਈਏ। ਵਿਚਾਰ ਤਾਂ ਦੇਖੋ ਆਉਣਗੇ, ਜਦੋਂ ਆਪਾਂ ਕੋਈ ਕੱਪੜਾ ਧੋਂਦੇ ਹਾਂ ਉਹਦੇ ਵਿੱਚੋਂ ਮੈਲ ਤਾਂ ਨਿਕਲੇਗੀ। ਜਦੋਂ ਆਪਾਂ ਪਰਮੇਸ਼ਰ ਕੋਲ ਬੈਠਾਂਗੇ, ਜਿਹੜੀ ਮੈਲ ਹੈ ਵਿਚਾਰਾਂ ਦੀ ਉਹ ਨਿਕਲੂਗੀ। ਉਸ ਤੋਂ ਬਾਅਦ ਇਹ ਮਨ ਜਦੋਂ ਸਾਫ਼ ਹੋ ਗਿਆ, ਫਿਰ ਐਟੋਮੈਟਿਕ ਹੀ ਵਿਚਾਰ ਰਹਿਤ ਹੋ ਜੂਗਾ ਅਤੇ ਸ਼ਾਂਤ ਹੋ ਜੂਗਾ। ਇਹ ਟੈਨਸ਼ਨ ਭਰੇ ਵਿਚਾਰ ਵੀ ਜਿਹੜੇ ਨਹੀਂ ਆਉਣੇ। ਟੈਨਸ਼ਨ ਸਿਰਫ ਵਿਚਾਰਾਂ ਦੀ ਹੁੰਦੀ ਆ, ਹੋਰ ਕੋਈ ਆਪਣਾ ਜੋ ਵੀ ਕੁਛ ਹੁੰਦਾ ਹੈ ਜ਼ਿਆਦਾਤਰ ਵਿਚਾਰਾਂ ਦੇ ਵਿੱਚ ਹੀ ਹੁੰਦਾ। ਇਸ ਲਈ ਆਪਾਂ ਵਿਚਾਰਾਂ 'ਤੇ ਹੀ ਗੌਰ ਕਰਾਂਗੇ, ਮਨ 'ਤੇ ਹੀ ਗੌਰ ਕਰਾਂਗੇ ਜਿੱਥੇ ਆਪਣੇ ਵਿਚਾਰ ਆਉਂਦੇ ਨੇ। ਆਪਾਂ ਨੇ ਪਰਮਾਤਮਾ ਨੂੰ ਸੰਬੋਧਨ ਕਰਕੇ ਦਿਨ ਵਿੱਚ ਇੱਕ ਦੋ ਵਾਰ ਹੌਸਲੇ ਵਾਲੀਆਂ ਗੱਲਾਂ ਆਪਾਂ ਜ਼ਰੂਰ ਕਰਨੀਆਂ ਕਿ ਜਿੱਥੋਂ ਆਪਾਂ ਨੂੰ ਹੌਸਲਾ ਮਿਲ ਸਕੇ। ਪਰਮਾਤਮਾ ਪਰਮਾਤਮਾ ਨੂੰ ਆਪਾਂ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਮੰਨਣਾ ਹੈ, ਸਭ ਕੁਝ ਦੇਣ ਵਾਲਾ ਮੰਨਣਾ ਹੈ, ਫਿਰ ਹੀ ਤਾਂ ਆਪਾਂ ਨੂੰ ਉਸ ਤੋਂ ਹੌਸਲਾ ਮਿਲੂਗਾ। ਸਾਰੇ ਕਾਸੇ ਦਾ ਕਰਤਾ ਧਰਤਾ ਆਪਾਂ ਉਸ ਵਾਹਿਗੁਰੂ ਨੂੰ, ਪਰਮਾਤਮਾ ਨੂੰ ਮੰਨਣਾ ਹੈ। ਜੇਕਰ ਆਪਾਂ ਇੱਕ ਦੋ ਵਾਰੀ ਦਿਨ ਵਿੱਚ ਇਹਨਾਂ ਵਿਚਾਰਾਂ ਨੂੰ ਪਰਮਾਤਮਾ ਨਾਲ ਬਹਿ ਕੇ ਕਰਦੇ ਹਾਂ, ਦੁੱਖ ਸੁੱਖ ਕਰਦੇ ਹਾਂ ਆਪਾਂ ਆਪਣੀ ਜ਼ਿੰਦਗੀ ਦਾ, ਤਾਂ ਇਹ ਆਪਣੇ ਸਰੀਰ ਦੇ ਵਿੱਚ ਰਚ ਜਾਂਦੇ ਨੇ ਹੌਲੀ ਹੌਲੀ। ਜੋ ਗੱਲ ਆਪਣੇ ਵਿੱਚ ਰਚ ਜਾਵੇ, ਮਨ ਦੇ ਵਿੱਚ ਕਹਿ ਲਓ, ਸਰੀਰ ਦੇ ਵਿੱਚ ਕਹਿ ਲਓ, ਉਹ ਸਰੀਰ ਐਟੋਮੈਟਿਕ ਲੋੜ ਪੈਣ 'ਤੇ ਦਿਮਾਗੀ ਤਾਕਤ ਬਣਾ ਕੇ ਦਿੰਦਾ ਹੈ। ਨਾ ਤਾਂ ਧੱਕੇ ਸਰੀਰ ਵਿੱਚ ਗੱਲਾਂ ਰਚਾ ਸਕਦੇ ਹਾਂ, ਨਾ ਹੀ ਕੱਢ ਸਕਦੇ ਹਾਂ। ਇਸ ਪ੍ਰਕਿਰਿਆ 'ਤੇ ਲੰਬਾ ਸਮਾਂ ਲੱਗਦਾ। ਜਦੋਂ ਆਪਾਂ ਦਿਨ ਵਿੱਚ ਕਿਸੇ ਵਿਚਾਰ ਵੱਲ ਆਪਾਂ ਇੱਕ ਦੋ ਵਾਰੀ ਧਿਆਨ ਲੈ ਕੇ ਜਾਂਦੇ ਹਾਂ, ਤਾਂ ਆਪਣੀ ਜ਼ਿੰਦਗੀ ਉਸ ਰਾਹ ਵੱਲ ਤੁਰਨੀ ਸ਼ੁਰੂ ਹੋ ਜਾਂਦੀ ਹੈ। ਇੱਕ ਦੋ ਵਾਰੀ ਰੋਜ਼ ਧਿਆਨ ਵਾਹਿਗੁਰੂ ਵੱਲ ਲੈ ਕੇ ਜਾਣਾ ਅਤੇ ਉਸ ਨਾਲ ਆਪਣਾ ਦੁੱਖ ਸੁੱਖ ਕਰਨਾ।
ਅਤੇ ਆਪਾਂ ਨੇ ਪਹਿਲਾਂ ਕੀ ਕਰਨਾ? ਪਹਿਲਾਂ ਆਪਾਂ ਨੇ ਜੋ ਉਸਨੇ ਦਿੱਤਾ ਹੈ, ਜਿਵੇਂ ਆਪਣੇ ਕੋਲੇ ਜਿਹੇ ਜੈਸਾ ਵੀ ਘਰ-ਬਾਰ ਹੈ, ਪਰਿਵਾਰ ਹੈ ਆਪਾਂ, ਅਤੇ ਜਿੰਨੇ ਵੀ ਆਪਣੇ ਕੋਲੇ ਆਪਣੀ ਕਬੀਲਦਾਰੀ ਦੇਖੋ ਚੱਲਦੀ ਹੈ ਪੈਸੇ ਦੇ ਨਾਲ, ਉਹ ਕਿਸੇ ਕੋਈ ਇੱਕ ਸਾਲ ਦੇ ਵਿੱਚ ਲੱਖ ਰੁਪਏ ਚਲਾ ਰਿਹਾ, ਕੋਈ ਚਾਰ ਲੱਖ ਚਲਾ ਰਿਹਾ, ਕੋਈ ਦੋ ਲੱਖ ਚਲਾ ਰਿਹਾ, ਕੋਈ ਇਸ ਤੋਂ ਘੱਟ, ਕੋਈ ਵੱਧ, ਵੱਖ ਵੱਖ ਸਾਰਿਆਂ ਦੇ ਆਪਣੇ ਇਨਕਮ ਆ ਰਹੀ ਹੈ। ਅਤੇ ਉਸ ਨੂੰ ਯਾਦ ਕਰੋ, ਉਸ ਸਾਰੇ ਨੂੰ ਜੋ ਪਰਮਾਤਮਾ ਨੇ ਸੁੱਖ ਸਹੂਲਤਾਂ ਦਿੱਤੀਆਂ ਨੇ, ਅਤੇ ਉਸ ਪਰਮਾਤਮਾ ਦਾ ਜਿਹੜਾ ਧੰਨਵਾਦ ਕਰੋ, ਫਿਰ ਉਸ ਨੂੰ ਨਮਸਕਾਰ ਕਰੋ। ਉਹ ਹਰ ਟਾਈਮ ਸਾਡੇ ਨਾਲ ਹੀ ਹੁੰਦਾ ਹੈ। ਇੱਥੇ ਇੱਕ ਗੱਲ ਹੋਰ ਆਪਾਂ ਖਿਆਲ ਰੱਖਣੀ ਹੈ ਕਿ ਮਨ ਨੂੰ ਜਿਹੜਾ ਇਹ ਜਿੰਨਾ ਕਰਕੇ ਮਨ ਡੋਲ ਜਾਵੇ, ਉਹ ਵਿਚਾਰ ਇੱਥੇ ਆਪਾਂ ਘਟਾਉਣੇ ਨੇ, ਉਹ ਨਹੀਂ ਲੈ ਕੇ ਆਉਣੇ, ਮਾੜੇ ਵਿਚਾਰ ਨਹੀਂ ਲੈ ਕੇ ਆਉਣੇ। ਜਿਵੇਂ ਆਪਾਂ ਰੱਬ 'ਤੇ ਹੀ ਕਈ ਵਾਰੀ ਗੁੱਸਾ ਲੱਗ ਜਾਂਦੇ ਹਾਂ ਕਰਨ, ਸਾਨੂੰ ਆਹ ਨਹੀਂ ਮਿਲਿਆ, ਸਾਡੀ ਜ਼ਿੰਦਗੀ ਦੇ ਵਿੱਚ ਇੰਨਾ ਮਾੜਾ ਹੋ ਗਿਆ, ਉਹ ਮਾੜੇ ਸਮੇਂ ਨੂੰ ਯਾਦ ਲੱਗ ਜਾਂਦੇ ਹਾਂ ਕਰਨ। ਇਸ ਸਮੇਂ ਮਾੜੇ ਸਮੇਂ ਨੂੰ ਨਹੀਂ, ਜਦੋਂ ਆਪਾਂ ਪਰਮਾਤਮਾ ਕੋਲ ਬੈਠੀਏ ਚੰਗੇ ਸਮੇਂ ਨੂੰ ਯਾਦ ਕਰੀਏ ਅਤੇ ਉਹਦਾ ਧੰਨਵਾਦ ਕਰੀਏ, ਕਿਉਂਕਿ ਇਹ ਜਿਹੜਾ ਆਪਾਂ ਪਰਮਾਤਮਾ ਨਾਲ ਗੱਲ ਕਰਦੇ ਹਾਂ, ਇਹ ਇੱਕ ਬੀਜ ਹੁੰਦਾ ਹੈ। ਜੋ ਆਪਾਂ ਬੀਜ ਬੀਜਦੇ, ਜੇ ਆਪਾਂ ਕੋਲੇ ਬੈਠ ਕੇ ਮਾੜੇ ਵਿਚਾਰ ਉੱਥੇ ਲਵਾਂਗੇ ਵੀ ਸਾਡੇ ਆਹ ਨਹੀਂ ਹੋਇਆ, ਤਾਂ ਉਹ ਵੀ ਇੱਕ ਬੀਜ ਹੈ, ਉਹਨੇ ਵੀ ਪੁੱਗਰਨਾ, ਵੱਡਾ ਹੋਣਾ, ਫਲ ਲੱਗਣਾ, ਟੈਨਸ਼ਨਾਂ ਆਉਣੀਆਂ ਨੇ, ਦੁੱਖ ਕਲੇਸ਼ ਖੜ੍ਹੇ ਹੋਣੇ ਨੇ। ਜੇਕਰ ਆਪਾਂ ਉਸ ਦੀ ਜਗ੍ਹਾ 'ਤੇ ਧੰਨਵਾਦ ਕਰਤਾ ਵੀ ਜੋ ਹੈ ਉਹ ਦੇਖ ਲਿਆ, ਤਾਂ ਉਹਨੇ ਵੀ ਵਧਣਾ। ਇਹ ਪਰਮਾਤਮਾ ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਰ ਰਿਹਾ ਹੈ। ਇਸ ਤਰ੍ਹਾਂ ਵਿਚਾਰਾਂ ਨੂੰ ਬੜੀ ਸਾਵਧਾਨੀ ਦੇ ਨਾਲ ਆਪਾਂ ਨੇ ਲੈਣਾ ਹੈ। ਜੋ ਮਾੜੇ ਵਿਚਾਰ ਆਉਂਦੇ ਆ, ਵਿਚਾਰ ਨੂੰ ਵਿਚਾਰ ਹੀ ਕੱਟਦੇ ਆ। ਆਪਾਂ ਉਸ ਪਰਮਾਤਮਾ ਅੱਗੇ ਅਰਦਾਸ ਵੀ ਇਹੋ ਕਰਨੀ ਹੈ ਕਿ ਜਿਹੜੇ ਮਾੜੇ ਵਿਚਾਰ ਆ, ਪਰਮਾਤਮਾ ਸਾਰਿਆਂ ਦੇ ਸਾਰਿਆਂ ਨੂੰ ਵਿਚਾਰ ਵੀ ਤੁਸੀਂ ਦੇ ਰਹੇ ਹੋ, ਸਾਰੇ ਤੁਸੀਂ ਰਚੇ ਹੋਏ ਆ, ਤੁਸੀਂ ਸਭ ਦੁਨੀਆ ਚਲਾ ਰਹੇ ਹੋ, ਹਰੇਕ ਦੇ ਅੰਦਰ ਤੁਸੀਂ ਵਸ ਰਹੇ ਹੋ, ਅਤੇ ਮੈਂ ਤੁਹਾਡੀ ਸ਼ਰਨ ਦੇ ਵਿੱਚ ਆ ਚੁੱਕਿਆ ਮਨ ਕਰਕੇ, ਅਤੇ ਮੈਨੂੰ ਜਿਹੜੇ ਚੰਗੇ ਵਿਚਾਰ ਆ ਜਿਨ੍ਹਾਂ ਕਰਕੇ ਮੇਰੀ ਜ਼ਿੰਦਗੀ ਬਦਲ ਜਾਵੇ, ਮੈਨੂੰ ਉਹੋ ਜਿਹੇ ਵਿਚਾਰ ਦਿਓ, ਤਰੱਕੀਆਂ ਦੇ ਰਾਹ 'ਤੇ ਤੋਰੋ। ਇਸ ਤਰ੍ਹਾਂ ਦੇ ਵਿਚਾਰ ਆਪਾਂ ਲਈਏ।
ਜੋ ਚਾਹੀਦਾ ਪਰਮਾਤਮਾ ਕੋਲੇ ਉਹ ਗੱਲ ਕਰੋ। ਇਤਰਾਜ਼ ਜੋ ਗੱਲਾਂ ਨਾ ਹੀ ਕਰੀਏ ਤਾਂ ਹੀ ਚੰਗਾ ਹੁੰਦਾ ਹੈ, ਕਿਉਂਕਿ ਉਹ ਆਪਣੇ ਪਿਛਲੇ ਕੀਤੇ ਹੋਏ ਕਰਮਾਂ ਦਾ ਫਲ ਹੀ ਹੁੰਦਾ ਹੈ ਅਤੇ ਪਰਮਾਤਮਾ 'ਤੇ ਆਪਾਂ ਇਲਜ਼ਾਮ ਹੀ ਲਾਉਂਦੇ ਹਾਂ। ਇਸ ਲਈ ਜੋ ਆਪਣੇ ਕੋਲ ਹੈ ਤਾਂ ਉਸਦਾ ਆਪਾਂ ਧੰਨਵਾਦ ਹੀ ਕਰੀਏ, ਆਪਣੇ ਕੰਮ ਪ੍ਰਤੀ ਧੰਨਵਾਦ ਕਰੀਏ ਜਿਸ ਨਾਲ ਸਾਡੀਆਂ ਲੋੜਾਂ ਪੂਰੀਆਂ ਹੋ ਰਹੀਆਂ ਨੇ। ਅਤੇ ਆਪਾਂ ਐਗਜ਼ੈਂਪਲ ਦੇ ਤੌਰ 'ਤੇ ਜੇ ਆਪਾਂ ਸੋਚੀਏ ਤਾਂ ਅਜਿਹੇ ਜਿਹੜੇ ਇਹੋ ਜਿਹੀਆਂ ਆਪਾਂ ਗੱਲਾਂ ਪਰਮਾਤਮਾ ਦੇ ਨਾਲ ਕਰ ਸਕਦੇ ਹਾਂ, ਇਹੋ ਜਿਹੇ ਵਿਚਾਰ ਲਿਆ ਸਕਦੇ ਹਾਂ। ਕੁਝ ਕੁ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਜਿਵੇਂ ਆਪਾਂ ਕਹਿ ਦਈਏ, ਵਾਹਿਗੁਰੂ ਜੀ ਤੁਸੀਂ ਆਸਾਂ ਦੇਣ ਵਾਲੇ ਹੋ ਸਾਨੂੰ, ਤੁਸੀਂ ਹੀ ਪੂਰੀਆਂ ਕਰਨ ਵਾਲੇ ਹੋ। ਵਾਹਿਗੁਰੂ ਜੀ ਮੇਰਾ ਫਰਜ਼ ਬਣਦਾ ਸੀ ਕੰਮ ਕਰਨ ਦਾ, ਮਿਹਨਤ ਕਰਨ ਦਾ, ਉਹ ਮੈਂ ਕਰ ਰਿਹਾ, ਤੁਹਾਡਾ ਆਸਰਾ ਤੱਕ ਰਿਹਾ, ਕਿਉਂਕਿ ਬਰਕਤਾਂ ਤਾਂ ਤੁਸੀਂ ਪਾਉਣੀਆਂ ਨੇ, ਉਹ ਬਰਕਤਾਂ ਤੁਹਾਡੇ ਹੱਥ ਵਿੱਚ ਨੇ। ਮੈਂ ਤੁਹਾਨੂੰ ਮਹਿਸੂਸ ਕਰ ਰਿਹਾ, ਮੈਂ ਤੁਹਾਡੇ ਨਾਲ ਤਾਂ ਹੀ ਤਾਂ ਗੱਲ ਕਰ ਰਿਹਾ, ਤੁਸੀਂ ਮੇਰੇ 'ਤੇ ਰਹਿਮ ਕੀਤਾ ਹੈ, ਨਹੀਂ ਤਾਂ ਤੁਸੀਂ ਮਹਿਸੂਸ ਹੀ ਨਹੀਂ ਹੁੰਦੇ ਕਿ ਤੁਸੀਂ ਮੇਰੇ ਨਾਲ ਹਰ ਵੇਲੇ ਹੋ। ਕੰਮ ਸਰੀਰ ਨੇ ਕਰਨਾ ਹੈ, ਇਸ ਨੂੰ ਤੁਸੀਂ ਤੰਦਰੁਸਤ ਰੱਖਿਆ, ਧੰਨਵਾਦ ਹੈ ਤੁਹਾਡਾ। ਬਰਕਤਾਂ ਤੁਸੀਂ ਪਾਉਣੀਆਂ ਨੇ ਅਤੇ ਮੈਂ ਤੁਹਾਡੇ ਨਾਲ ਕਦੇ ਗੱਲ ਹੀ ਨਹੀਂ ਕੀਤੀ। ਤੁਸੀਂ ਤਾਂ ਮੈਨੂੰ ਬਲ ਦੇਣਾ ਹੈ, ਤੁਸੀਂ ਮੈਨੂੰ ਬਲ ਦੇਣਾ ਹੈ ਜਿੰਨਾ ਚਿਰ ਮੈਂ ਇਸ ਜੱਗ ਦੇ ਉੱਤੇ ਜਿਉਂਦਾ ਹਾਂ। ਮੈਂ ਦੁੱਖ ਸੁੱਖ ਤੇਰੇ ਨਾਲ ਨਾ ਕਰਾਂ ਤਾਂ ਹੋਰ ਕਿਹਦੇ ਨਾਲ ਕਰਾਂ? ਤੁਸੀਂ ਮੇਰੇ ਸੱਚੇ ਸਾਥੀ ਹੋ, ਤੁਸੀਂ ਮੇਰੇ ਭੈਣ ਭਰਾ। ਜਿਹੋ ਜਿਹੀ ਮੈਨੂੰ ਅੰਦਰੋਂ ਲੋੜ ਪੈਂਦੀ ਹੈ ਰਿਸ਼ਤੇ ਦੀ, ਮੈਂ ਉਸੇ ਰਿਸ਼ਤੇ ਵਿੱਚ ਤੁਹਾਨੂੰ ਦੇਖ ਕੇ ਤੁਹਾਡੇ ਨਾਲ ਗੱਲ ਕਰ ਲੈਣਾ ਅਤੇ ਆਪਣਾ ਮਨ ਹਲਕਾ ਕਰ ਲੈਣਾ। ਇਹ ਦੁਨੀਆ ਤੁਸੀਂ ਰਚੀ ਹੈ, ਇਸ ਦੇ ਵਿੱਚ ਵਿਚਰਦਿਆਂ ਅਨੇਕਾਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ। ਜਦੋਂ ਤੁਸੀਂ ਮੇਰੇ ਨਾਲ ਹੋ ਤਾਂ ਮੇਰੇ ਕੰਮ ਹੌਲੀ ਹੌਲੀ ਸੈੱਟ ਹੋ ਜਾਣਗੇ, ਮੈਨੂੰ ਕੀ ਚਿੰਤਾ ਹੈ ਤੁਹਾਡੇ ਹੁੰਦਿਆਂ।
ਅਜਿਹੀਆਂ ਮੰਨ ਲਓ ਵੀ ਜਿਹੜੀਆਂ ਗੱਲਾਂ ਬਾਤਾਂ ਆਪਾਂ ਪਰਮਾਤਮਾ ਦੇ ਨਾਲ ਕਰ ਸਕਦੇ ਹਾਂ, ਜਿਹਦੇ ਨਾਲ ਆਪਣਾ ਹੌਸਲਾ ਵੱਧਦਾ, ਕਿਉਂਕਿ ਆਪਾਂ ਆਪਣੇ ਮਨ ਦੇ ਵਿੱਚ ਮੰਨ ਚੁੱਕੇ ਹੁੰਦੇ ਹਾਂ, ਉਹਦਾ ਆਸਰਾ ਲੈ ਚੁੱਕੇ ਹੁੰਦੇ ਹਾਂ ਵੀ ਉਹ ਸਭ ਤੋਂ ਤਾਕਤਵਰ ਹੈ, ਸਾਰੀ ਦੁਨੀਆ ਨੂੰ ਚਲਾ ਰਿਹਾ ਹੈ, ਹਰੇਕ ਨੂੰ ਵਿਚਾਰ ਦੇ ਰਿਹਾ ਹੈ। ਜਿਵੇਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕਿ ਬੰਦਾ ਘਰੋਂ ਪੱਛਮ ਵੱਲ ਜਾਣ ਦੀ ਰਾਏ ਕਰਦਾ ਹੈ ਅਤੇ ਪਰਮਾਤਮਾ ਐਸੀ ਖੇਡ ਰਚਦਾ ਕਿ ਉਹਨੂੰ ਪੂਰਬ ਵੱਲ ਲੈ ਜਾਂਦਾ। ਇਸ ਲਈ ਆਪਣੀ ਸੋਚ 'ਤੇ ਵੀ ਆਪਣਾ ਜ਼ੋਰ ਨਹੀਂ ਹੈ। ਇਸ ਲਈ ਬਾਣੀ ਵੀ ਪੜ੍ਹਨੀ ਜ਼ਰੂਰੀ ਹੈ। ਬਾਣੀ ਦੇ ਵਿੱਚ ਜਿਹੜੀ ਗੁਰਬਾਣੀ ਹੈ, ਗੁਰਬਾਣੀ ਦੇ ਵਿੱਚ ਕੀ ਹੈ, ਉਸ ਦੀ ਸਿਫਤ ਹੈ, ਹੌਸਲੇ ਵਾਲੀਆਂ ਗੱਲਾਂ ਹਨ। ਇਹ ਦੋਨੇ ਚੀਜ਼ਾਂ ਤਾਂ ਆਪਾਂ ਨੂੰ ਚਾਹੀਦੀਆਂ ਨੇ, ਜਿਹਦੇ ਆਸਰੇ ਆਪਣੀ ਜ਼ਿੰਦਗੀ ਸੌਖੀ ਕੱਟੀ ਜਾਵੇਗੀ। ਹੁਣ ਦੇਖੋ, ਜੇ ਆਪਾਂ ਕਿਸੇ ਸ਼ਹਿਰ ਨੂੰ ਜਾਂਦੇ ਹਾਂ, ਬਾਜ਼ਾਰ ਨੂੰ ਜਾਂਦੇ ਹਾਂ, ਵੀਹ ਕਿਲੋਮੀਟਰ ਦਾ ਕੋਈ ਤੀਹ ਕਿਲੋਮੀਟਰ ਦੇ ਫਾਸਲੇ 'ਤੇ ਜਾਂਦੇ ਹਾਂ, ਤਾਂ ਉਸ ਰਾਸਤੇ ਦੇ ਵਿੱਚ ਵੀ ਉਖਲੀਆਂ ਆਉਂਦੀਆਂ ਨੇ ਅਤੇ ਉਸ 'ਤੇ ਵੀ ਆਪਾਂ ਕੋਈ ਘੰਟਾ, ਅੱਧਾ ਘੰਟਾ, ਵੀਹ ਮਿੰਟ ਵੱਖੋ ਵੱਖਰੇ ਸਫ਼ਰ ਦੇ ਟਾਈਮ ਨਾਲ ਪਹੁੰਚ ਜਾਂਦੇ ਹਾਂ ਅਤੇ ਉੱਥੇ ਵੀ ਆਪਾਂ ਨਿੱਕੀਆਂ ਮੋਟੀਆਂ ਮੁਸੀਬਤਾਂ ਕਹਿ ਲਓ ਜਾਂ ਕੁਛ ਵੀ ਸਾਹਮਣਾ ਕਰਕੇ ਹੀ ਪਹੁੰਚਦੇ ਹਾਂ। ਇਸੇ ਤਰ੍ਹਾਂ ਜਿਹੜਾ ਜ਼ਿੰਦਗੀ ਦਾ ਸਫ਼ਰ ਹੈ, ਕੋਈ ਸੱਤਰ ਸਾਲ, ਅੱਸੀ ਸਾਲ, ਪੰਜਾਹ ਸਾਲ, ਵੀਹ ਸਾਲ, ਪਤਾ ਨਹੀਂ ਕਦੋਂ ਕਿਸੇ ਨੇ ਤੁਰ ਜਾਣਾ। ਇਹਦੇ ਵਿੱਚ ਵੀ ਤਾਂ ਫਿਰ ਇਹ ਵੀ ਇੱਕ ਸਫ਼ਰ ਹੈ, ਇਹਦੇ ਵਿੱਚ ਵੀ ਤਾਂ ਉਖਲੀਆਂ ਆਉਣੀਆਂ ਨੇ ਅਤੇ ਇਹ ਤੋਂ ਆਪਾਂ ਕਿਉਂ ਘਬਰਾਈਏ? ਜਦੋਂ ਉਹ ਰਸਤਾ ਆਪਾਂ ਪਾਰ ਕਰ ਲੈਂਦੇ ਹਾਂ ਤਾਂ ਫਿਰ ਇਹ ਉਖਲੀਆਂ ਵੀ ਪਾਰ ਹੋ ਜਾਣਗੀਆਂ। ਇਹਦੇ ਵਿੱਚ ਇੰਨੀ ਸਟਰੈਸ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਸਮੇਂ ਦੇ ਹਿਸਾਬ ਨਾਲ ਸਾਰਾ ਕੁਛ ਸੈੱਟ ਹੋ ਵੀ ਜਾਂਦਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਦੇਖਿਆ ਵੀ ਹੈ। ਜੇ ਆਪਾਂ ਅਜਿਹੀਆਂ ਗੱਲਾਂ ਚਿਤਾਰਾਂਗੇ ਮਨ ਦੇ ਵਿੱਚ, ਤਾਂ ਉਹ ਮੌਕੇ 'ਤੇ ਸਾਡਾ ਸਰੀਰ ਸਾਨੂੰ ਕੱਢ ਕੇ ਉਹ ਲਾਗੂ ਕਰ ਦੇਵੇਗਾ ਅਤੇ ਸਾਡਾ ਮਨ ਇੰਨਾ ਡੋਲੇਗਾ ਨਹੀਂ। ਇੱਕ ਮਾੜੇ ਹਾਲਾਤ ਹੁੰਦੇ ਨੇ, ਉਤੋਂ ਮਨ ਉਹਨਾਂ ਹਾਲਾਤਾਂ ਨੂੰ ਝੱਲਣ ਦੇ ਯੋਗ ਨਹੀਂ ਹੁੰਦਾ। ਜੇ ਆਪਣੇ ਕੋਲੇ ਚੰਗੇ ਵਿਚਾਰ ਆਪਾਂ ਸਟੋਰ ਕੀਤੇ ਹੋਣਗੇ, ਹੌਸਲੇ ਵਾਲੇ ਪੌਜੀਟਿਵ ਗੱਲਾਂ ਆਪਾਂ ਸੁਣੀਆਂ ਹੋਣਗੀਆਂ, ਤਾਂ ਉਹ ਸਟੋਰ ਹੋਣਗੀਆਂ ਅਤੇ ਮਾੜੇ ਹਾਲਾਤਾਂ ਵਿੱਚ ਸਰੀਰ ਉਹਨਾਂ ਨੂੰ ਦਵਾਈ ਵਾਂਗੂ ਆਪਾਂ ਨੂੰ ਆਪੇ ਹੀ ਆਪਣੇ ਮਨ ਨੂੰ ਉਹ ਲਾ ਦੂਗਾ ਅਤੇ ਉਹ ਦੁੱਖਾਂ ਦਾ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਉਹ ਕਿਹੜੇ ਵੇਲੇ ਟੱਪ ਗਏ। ਇਸੇ ਤਰ੍ਹਾਂ ਜਿਹੜਾ ਜੀਵਨ ਹੈ ਉਹ ਚੱਲਦਾ ਰਹਿੰਦਾ ਹੈ।
ਅਤੇ ਇਸੇ ਤਰ੍ਹਾਂ ਇਹਦੇ ਜੇ ਆਪਾਂ ਪਰਮਾਤਮਾ ਦਾ ਆਸਰਾ ਲੈ ਕੇ ਜ਼ਿੰਦਗੀ ਜਿਉਂਦੇ ਹਾਂ ਤਾਂ ਇਹਦੇ ਰਿਜ਼ਲਟ ਬਹੁਤ ਵਧੀਆ ਮਿਲਦੇ ਨੇ। ਇਹ ਗੱਲ ਯਾਦ ਰੱਖਣੀ, ਸਟ੍ਰੈੱਸ ਨਹੀਂ ਲੈਣਾ। ਦਿਨ ਵਿੱਚ ਇੱਕ ਵਾਰ ਇਸ ਨੂੰ, ਦੋ ਵਾਰ, ਤਿੰਨ ਵਾਰ ਜ਼ਰੂਰ ਆਪਾਂ ਇਸ ਨੂੰ ਕਰਨਾ, ਜਿੰਨਾ ਕੁ ਆਪਾਂ ਚਾਅ ਪੈਦਾ ਹੋਵੇ। ਸਰੀਰ ਨਾਲ ਧੱਕਾ ਨਹੀਂ ਕਰਨਾ, ਕਿਉਂਕਿ ਧੱਕੇ ਨਾਲ ਤਾਂ ਮਾਨਸਿਕ ਰੋਗੀ ਬਣਦੇ ਹਾਂ। ਜਿਹੜੀ ਕੁਦਰਤ ਦੀ ਚਾਲ ਹੈ ਉਸ ਦੇ ਹਿਸਾਬ ਨਾਲ ਆਪਾਂ ਟਾਈਮ ਵੀ ਜਿਹੜਾ ਹੈ ਪਰਮਾਤਮਾ ਨਾਲ ਬੈਠਣ ਦਾ ਆਪੇ ਹੀ ਹੌਲੀ ਹੌਲੀ ਵਧਣਾ ਸ਼ੁਰੂ ਹੋਵੇਗਾ। ਆਪਾਂ ਕੁਦਰਤ ਦੇ ਨਾਲ ਚੱਲਣਾ ਹੈ। ਇੱਕ ਵਾਰ ਇਸ ਪ੍ਰਕਿਰਿਆ ਨੂੰ ਕਰੋ, ਹੌਲੀ ਹੌਲੀ ਆਪੇ ਹੀ ਵੱਧ ਜਾਵੇਗੀ। ਕੇਰਾਂ ਬੀਜ ਬੀਜੋ, ਬੀਜ ਨੇ ਆਪੇ ਫੁੱਟ ਪੈਣਾ ਹੈ। ਬਸ ਥੋੜ੍ਹੀ ਜਿਹੀ ਕੇਅਰ ਕਰਨ ਦੀ ਲੋੜ ਹੁੰਦੀ ਹੈ। ਹੱਸੋ, ਖੇਡੋ, ਕੰਮ ਕਰੋ, ਰੋਜ਼ਮੱਰਾ ਦੀ ਜ਼ਿੰਦਗੀ ਜੀਓ। ਬੀਜ ਬੀਜੋ, ਸਮੇਂ ਦੇ ਹਿਸਾਬ ਨਾਲ ਉਸਨੇ ਉੱਗਰਨਾ, ਵੱਡਾ ਹੋਣਾ, ਫਲ ਲੱਗਣਾ। ਦੋਸਤੋ, ਜਿਸ ਦੁਨੀਆ ਵਿੱਚ ਆਪਾਂ ਵਿਚਰ ਰਹੇ ਹਾਂ, ਰਹਿ ਰਹੇ ਹਾਂ, ਇੱਕ ਇਹ ਵੀ ਗੱਲ ਆਪਣੇ ਸਮਾਜ ਦੇ ਵਿੱਚ ਸਾਹਮਣੇ ਆ ਰਹੀ ਹੈ ਕਿ ਇਸ ਵਿੱਚ ਇੱਕ ਪ੍ਰਕਿਰਿਆ ਹੈ, ਕੋਈ ਵੀ ਚੀਜ਼ ਆਪਾਂ ਨੂੰ ਮਿਲਣ ਦੀ ਅਤੇ ਆਪਾਂ ਤੋਂ ਵਿਛੜਨ ਦੀ, ਉਹਦਾ ਕੋਈ ਕਾਰਨ ਬਣਦਾ ਹੁੰਦਾ। ਆਪਾਂ ਨੂੰ ਜਦੋਂ ਕੋਈ ਚੀਜ਼ ਮਿਲਦੀ ਆ ਜਾਂ ਵਿਛੜਦੀ, ਉਹਦਾ ਕੋਈ ਨਾ ਕੋਈ ਕਾਰਨ ਜ਼ਰੂਰ ਬਣਦਾ। ਅਤੇ ਇਸ ਪ੍ਰਕਿਰਿਆ ਤੋਂ ਬਿਨਾਂ ਆਪਾਂ ਨੂੰ ਆਪਣੀ ਜਿਹੜੀ ਕੋਈ ਚੀਜ਼ ਆਉਂਦੀ ਨਹੀਂ, ਕੋਈ ਆਪਣੇ ਕੋਲੋਂ ਜਾਂਦੀ ਨਹੀਂ। ਇਸ ਨੂੰ ਸਮਝਦੇ ਹੋਏ ਪ੍ਰਕਿਰਿਆ ਨੂੰ ਉਸ ਤੋਂ ਬਾਹਰ ਆਸ ਨਾ ਰੱਖੀਏ ਆਪਾਂ। ਜਦੋਂ ਆਪਾਂ ਪਰਮਾਤਮਾ ਤੋਂ ਪ੍ਰਕਿਰਿਆ ਤੋਂ ਬਾਅਦ ਬਾਹਰ ਜਿਹੜੀ ਜਿਹੜੀ ਆਪਾਂ ਰੱਖ ਲੈਂਦੇ ਹਾਂ, ਫਿਰ ਉਹ ਪੂਰੀ ਨਹੀਂ ਹੁੰਦੀ ਹੁੰਦੀ। ਇਹ ਗੁਰੂ ਗ੍ਰੰਥ ਸਾਹਿਬ ਜੀ ਵੀ ਕਹਿੰਦੇ ਨੇ ਵੀ ਉਹ ਆਸ ਆ ਜਿਹੜੀ ਉਹ ਪੂਰੀ ਨਹੀਂ ਹੁੰਦੀ, ਫਿਰ ਉਹਦਾ ਹੌਸਲਾ ਟੁੱਟ ਜਾਂਦਾ, ਵਧਣ ਦੀ ਦੀ ਬਜਾਏ ਹੌਸਲਾ ਟੁੱਟ ਜਾਂਦਾ। ਵੀ ਪਰਮਾਤਮਾ ਰਚੇਤਾ ਹੈ, ਆਪਣਾ ਮਾਂ ਪਿਓ ਹੈ ਅਸਲੀ, ਉਹ ਆਪਣੇ ਵਿੱਚ ਰਚਿਆ ਹੋਇਆ ਅਤੇ ਆਪਣੀ ਸੰਭਾਲ ਕਰਦਾ, ਸਾਰੀ ਦੁਨੀਆ ਵਿੱਚ ਰਚਿਆ ਹੋਇਆ। ਬਸ ਦੇਖਣ ਨਜ਼ਰੀਆ ਬਣਾਉਣਾ ਉਹਨੂੰ। ਬਸ ਆਪਾਂ ਕੀ ਕਰਨਾ, ਵਾ ਬੀਜ ਦੇਣਾ।
ਹੋਣਾ ਅਤੇ ਫਲ ਲੱਗਣਾ। ਹੁਣ ਜੇ ਮਾਂ ਪਿਓ ਕੋਲ ਬੈਠਾਂਗੇ ਦਸ ਮਿੰਟ, ਵੀਹ ਮਿੰਟ, ਤੀਹ ਮਿੰਟ ਗੱਲ ਕਰਾਂਗੇ, ਉਹ ਫਿਰ ਹੀ ਆਪਾਂ ਨੂੰ ਦੁਆਵਾਂ ਦੇਊ, ਆਸ਼ੀਰਵਾਦ ਦੇ ਦੇਊਗਾ ਅਤੇ ਜਿਹਦੇ ਨਾਲ ਆਪਣੇ ਹੌਸਲੇ ਬੁਲੰਦ ਹੁੰਦੇ ਆ ਅਤੇ ਉਹ ਦੁਆਵਾਂ ਦੀ ਆਸ਼ ਆਸ਼ੀਰਵਾਦ ਦੀ ਜਿਹੜੀ ਕਰਾਮਾਤ ਹੁੰਦੀ ਹੈ, ਉਹ ਆਪਾਂ ਨੂੰ ਤਰੱਕੀ ਦੇ ਰਾਹ 'ਤੇ ਤੋਰਦੀ ਆ। ਇਸੇ ਤਰ੍ਹਾਂ ਜਿਹੜੀਆਂ ਬਦ ਦੁਆਵਾਂ ਹੁੰਦੀਆਂ ਨੇ, ਉਹ ਵੀ ਇੱਕ ਵਿਚਾਰ ਹੀ ਹੁੰਦੇ ਨੇ, ਦੁਆਵਾਂ ਵੀ ਇੱਕ ਵਿਚਾਰ ਹੀ ਹੁੰਦੀਆਂ ਨੇ ਅਤੇ ਜਿਹੜੀਆਂ ਦੁਆਵਾਂ ਹੁੰਦੀਆਂ ਉਹ ਆਪਾਂ ਨੂੰ ਤਰੱਕੀ ਦੇ ਰਾਹ ਤੋਂ ਲਾਹ ਦਿੰਦੀਆਂ ਨੇ। ਆਪਾਂ ਆਪਣੇ ਪਿੰਡਾਂ ਦੇ ਵਿੱਚ, ਆਪਣੇ ਕਿਤੇ ਵੀ ਲਾ ਲਓ ਜਿੱਥੇ ਆਪਾਂ ਰਹਿ ਰਹੇ ਹਾਂ, ਆਪਾਂ ਆਮ ਹੀ ਪਿੰਡਾਂ ਵਾਲੇ ਤਾਂ ਗੱਲਾਂ ਕਰਦੇ ਹਾਂ ਕਿ ਯਾਰ ਫਲਾਣੇ ਨੇ ਉਹਦੇ ਨਾਲ ਧੱਕਾ ਕੀਤਾ ਸੀ, ਉਹਨੇ ਉਹਨੂੰ ਬਹੁਤ ਦੁਆ ਬਦ ਦੁਆਵਾਂ ਦਿੱਤੀਆਂ, ਉਹਦੇ ਨਾਲ ਤਾਂ ਇਸ ਤਰ੍ਹਾਂ ਹੋਇਆ। ਇਹ ਬਹੁਤ ਸੁਣਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਸੁਣਿਆ ਸਿਆਣੇ ਬੰਦਿਆਂ ਤੋਂ, ਪੁਰਾਣਿਆਂ ਤੋਂ। ਅਤੇ ਇਹਨਾਂ ਗੱਲਾਂ 'ਤੇ ਆਪਾਂ ਵਿਚਾਰਾਂ ਕਰਨੀਆਂ, ਹੌਸਲੇ ਬੁਲੰਦ ਰੱਖਣੇ ਆ।